ਆਵਾਜ਼ ਦੇ ਦੇ ਵੇ
ਵਾਲੇ ਪੁੱਤ ਪ੍ਰਦੇਸਾਂ ਦੀ ਗੱਲਿਆ।
ਤੇਰਾ ਸੱਦ ਲੈ ਵੇ, ਮੈਨੂੰ ਸੱਦ ਲੈ ਵੇ, ਦਾਦੀ ਤੇਰੀ ਮੌਤ ਦੇ ਅੱਗੇ ਖੜੀ ਹੋ ਜੇ ਪੁੱਤ। ਵੇ ਆਪਣੇ ਘਰ ਤੋਂ ਵਸਦਾ ਰਹਿੰਦੋ ਵੇ ਬੱਚਿਆ, ਆਪਣੇ ਘਰ ਤੋਂ ਵਸਦਾ ਰਹਿੰਦਾ।
ਰੱਬੀ ਗਏ,
ਹਾਏ ਵੇ ਪ੍ਰਭ,
ਰੱਬ ਕਰੇ ਬੈਠਿਆ ਗਿਆ।
ਹਾਏ ਵੇ ਪ੍ਰਭ, ਦਾਦੀ ਮਾਂ ਮੈਂ ਚੱਲਿਆ ਈ, ਹੈ ਮੈਨੂੰ ਮਿਲ ਲੈ ਵੇ, ਮੈਂ ਤੇਰੇ ਅੱਗੇ ਹੋ ਕੇ ਖਲੋ ਜਾਂਦੀ ਮੌਤ ਦੇ।
ਮੈਂ ਤਾਂ ਬੜਾ ਚਾਵਾਂ ਨਾਲ ਘੱਲਿਆ ਏ। ਮੇਰਾ ਪੁੱਤ ਵਿਦੇਸਾਂ 'ਚ ਹੀ ਰਹਿ ਗਿਆ। ਹਾਏ, ਰੱਬ ਤੇ ਕਹਿੰਦਾ ਮੈਂ ਕੰਮ ਤੇ ਜਾਣ ਡਿਆ, ਤੂੰ ਤੇ ਤੈਨੂੰ ਕੀ ਥੋੜੀ ਥੋੜੀ ਗੱਲ ਕਰਦਾ ਸੀ, ਕਹਿੰਦਾ ਆਣ ਕੇ ਮਾਂ ਕਰੂੰਗਾ।
ਇਹਨਾਂ ਜੋ ਮੁਕਮਾ ਮੈਨੂੰ ਵੇ ਰੱਬਾ, ਸਾਨੂੰ ਕਾਹਨੂੰ ਧੋਖਾ ਦਿੱਤਾ ਈ ਮੇਰੇ ਬੱਚਾ, ਮੈਂ ਸਾਨੂੰ ਧੋਖਾ ਨਾ ਦੇਵੀਂ।
ਮੈਨੂੰ ਕੀ ਪਤਾ ਮੇਰੇ ਪੁੱਤ ਨੇ ਵਿਦੇਸਾਂ 'ਚ ਹੀ ਰਹਿ ਜਾਣਾ।
ਹਾਏ ਬੱਚਾ, ਵੇਖਣੇ ਤੂੰ ਬੱਚੇ ਇਹ ਨਾ ਆਈ ਮਰੇ ਨਾ ਜੀਵੇ ਮੇਰੇ ਬੱਚਿਆ, ਸਾਨੂੰ ਸੱਚਾ ਪ੍ਰਾਰਥਨਾ ਕਰਕੇ ਤੁਰ ਜਾ।
ਮੈਂ ਤੇ ਕਹਿੰਦੀ ਪ੍ਰਭ, ਇੱਕ ਵਾਰੀ ਆਵਾਜ਼ ਦੇ ਦੇ ਮੈਨੂੰ। ਮੈਨੂੰ ਕਹਿੰਦੇ ਮੇਰਾ ਸਾਹ ਚੱਲ ਪਿਆ। ਕਹਿੰਦੇ ਉਹਦੇ ਢਾਈ ਵਜੇ ਸਾਹ ਰੁਕਣ ਡਿਆ।
ਹਾਏ ਹਾਏ ਤੇਰੀ ਰਾਤ ਦੇ ਢਾਈ ਵਜੇ।
ਬਲਵਿੰਦਰ ਨੇ ਕੀਤਾ ਹੀ ਕਹਿੰਦੀ ਅਰਦਾਸ ਕਰੋ, ਪ੍ਰਭ ਦਾ ਸਾਹ ਰੁਕਣ ਡਿਆ। ਉਹ ਕਿੰਨੂੰ ਡੀਕੂ ਬੂਹੇ ਵੱਲ ਪੁੱਤ? ਮੈਂ ਪੁੱਤ ਤੈਨੂੰ ਕੀ ਇਸ ਕੰਮ ਤੋਂ।
ਹੇ ਪ੍ਰਭ, ਹੋਰ ਹੋਰ ਨਾ ਲਾਈ।
ਰੱਬ, ਓਏ ਮੇਰਾ ਪ੍ਰਭ।
ਮੇਰੇ ਬ੍ਰਦਰ ਇਨ ਲਾ ਸੀ ਤੇ ਪ੍ਰ- ਪ੍ਰਭਜੀਤ ਨਾਂ ਸੀ ਉਹਨਾਂ ਦਾ। ਤੇ ਮੈਂ ਆਰਮੀ 'ਚ ਆ, ਮੈਂ ਪਠਾਨਕੋਟ ਡਿਊਟੀ ਹੈ ਮੇਰੀ। ਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ ਸਾਢੇ ਕੁ ਚਾਰ ਵਜੇ ਕਿ ਇੱਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਉਹਨਾਂ ਦੇ, ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ 'ਤੇ ਹੀ ਕੰਮ ਕਰ ਰਿਹਾ ਸੀ।
ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਦਿੱਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ ਕੈਨੇਡਾ ਹੀ ਸ- ਸਰੀ ਹੀ ਅਹ ਪਹਿਲਾਂ ਤਾਂ ਆਪਣਾ ਅਹ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਅਤੇ ਸਰੀ ਇਹਨਾਂ ਦੇ ਬੱਚਾ ਹੋਇਆ ਅ- ਅਜੇ ਦੋ ਕੁ ਮਹੀਨੇ ਦਾ ਵਾ, ਅਤੇ ਉੱਥੋਂ ਫਿਰ ਇਹ ਗਏ ਆ ਥੋੜ੍ਹਾ ਦੋ ਤਿੰਨ ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ 'ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪ- ਪਿਛਲੇ ਸਾਲ ਅਗਸਤ ਵਿੱਚ ਗਏ, ਇਹ ਸਾਲ ਕੀ ਹੋਇਆ, ਅਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤੇ ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ, ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਹਾਂਜੀ, ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਅਹ, ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ, ਪੱਚੀ ਤੀਹ ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਅਹ ਫੜ ਤੜ ਕੇ ਘਰ 'ਚ ਤਾਂ ਚਲੋ ਇੰਨੇ ਪੈਸੇ ਨਹੀਂ ਹੁੰਦੇ, ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਅਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ ਉਹਨਾਂ ਨੂੰ, ਕੀ ਪਤਾ ਸੀ ਬਾਹਰ ਜਾ ਕੇ ਇੱਦਾਂ ਹੋ ਜਾਣਾ ਵਾ। ਅਤੇ ਹਾਂਜੀ।
ਭਤੀਜਾ ਹੀ ਲੱਗਦਾ ਸੀ ਆਪਣਾ।
ਕਿੱਥੇ ਗਿਆ ਸੀ?
ਇਹ ਕੈਨੇਡਾ ਗਿਆ ਸੀ ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਉਹ ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਇਕੱਲਾ ਇਕੱਲਾ ਪੁੱਤ ਸੀ ਘਰ ਦੇ?
ਹਾਂਜੀ, ਇਕੱਲਾ ਇਕੱਲਾ ਸੀ, ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨਾ ਜੀ, ਮਤਲਬ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਲਿਆਉਣ 'ਚ ਮਦਦ ਕੀਤੀ ਜਾਵੇ।